ਪੰਜਾਬ ਦੇ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਇਸ ਸਮੇਂ ਕੈਨੇਡਾ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ ਔਰ ਦੱਸ ਦਈਏ ਕਿ ਸਟੂਡੈਂਟ ਵੀਜ਼ੇ ਤੇ ਗਏ ਕੈਨੇਡਾ ਦੇ ਵਿੱਚ ਬਹੁਤ ਸਾਰੇ ਪੰਜਾਬੀ ਜਿਹੜੇ ਨੇ, ਔਰ ਜੇ ਲਾਇਆ ਜਾਵੇ ਤਾਂ ਉਹਨਾਂ ਵਾਸਤੇ ਜਿਹੜੀ ਵੱਡੀ ਖੁਸ਼ਖਬਰੀ ਇਹ ਆ ਰਹੀ ਹੈ ਜੋ ਹੁਣ ਤੱਕ ਦੀ ਆ, ਔਰ ਜਿਸ ਨੂੰ ਖਬਰ ਨੂੰ ਲੈ ਕੇ ਪੇਰੈਂਟਸ ਦੇ ਚਿਹਰਿਆਂ ਤੇ ਵੀ ਬੜੀ ਖੁਸ਼ੀ ਹੈ, ਕਿਉਂਕਿ ਕੈਨੇਡਾ ਸਰਕਾਰ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਹੈ। ਉਸ ਐਲਾਨ ਦੇ ਨਾਲ ਹੀ ਪੰਜਾਬੀ ਗਏ ਜਿਹੜੇ ਨੌਜਵਾਨ ਲੜਕੇ ਲੜਕੀਆਂ ਨੇ ਔਰ ਉਹਨਾਂ ਦੇ ਚਿਹਰੇ ਤੇ ਵੀ ਖੁਸ਼ੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਚੇਂਜਿਸ ਜਿਹੜੀਆਂ ਕਾਨੂੰਨ ਦੇ ਵਿੱਚ ਕੀਤੀਆਂ ਗਈਆਂ ਨੇ, ਖਾਸ ਕਰਕੇ ਜਦੋਂ ਪੰਜਾਬੀ ਭਾਰਤ ਛੱਡ ਕੇ, ਮਤਲਬ ਕਹਿ ਸਕਦੇ ਹਾਂ ਕਿ ਆਪਣੇ ਚੰਗੇ ਭਵਿੱਖ ਦੀ ਕਾਮਨਾ ਕਰਨ ਲਈ ਸੱਤ ਸਮੁੰਦਰੋਂ ਪਾਰ ਜਾਂਦੇ ਨੇ, ਤਾਂ ਉਹਨਾਂ ਦੇ ਪੇਰੈਂਟਸ ਨੂੰ ਬੜੀਆਂ ਉਮੀਦਾਂ ਹੋ ਜਾਂਦੀਆਂ ਕਿ ਚਲੋ ਸਾਡਾ ਬੱਚਾ ਕਿਸੇ ਨਾ ਕਿਸੇ ਤਰ੍ਹਾਂ ਸੈੱਟ ਹੋ ਗਿਆ। ਅੱਛੀ ਗੱਲ ਹੈ ਸੈੱਟ ਹੋਣਾ, ਮੈਂ ਤਾਂ ਕਹਿੰਦਾ ਹਰ ਇੱਕ ਬੱਚੇ ਤੇ ਅਕਾਲ ਪੁਰਖ ਦਇਆ ਬਖਸ਼ਿਸ਼ ਰੱਖੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਤੋਂ ਕਿਤੇ ਨਾ ਕਿਤੇ ਜਿਹੜਾ ਹੈ ਉਹ ਇਹੀ ਹੈ ਕਿ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੇਫ ਜ਼ਰੂਰ ਰਹੇ। ਲੇਕਿਨ ਗੱਲ ਇੱਥੇ ਇਹ ਵੀ ਕਰਦੇ ਹਾਂ ਕਿ ਕੈਨੇਡਾ ਵਿੱਚ ਪੜ੍ਹ ਰਹੇ ਪੰਜਾਬੀ ਨੌਜਵਾਨ ਲੜਕੇ ਲੜਕੀਆਂ, ਕਈਆਂ ਨੂੰ ਤਾਂ ਕੰਮ ਮਿਲ ਜਾਂਦਾ ਹੈ, ਲੇਕਿਨ ਕਈ ਅਜੇ ਵੀ ਕੰਮ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਭਟਕ ਰਹੇ ਨੇ। ਉਹ ਬੱਚੇ ਪੇਰੈਂਟਸ ਦੇ ਸੰਪਰਕ ਦੇ ਵਿੱਚ ਨੇ, ਪੇਰੈਂਟਸ ਨੂੰ ਵੀ ਪਤਾ ਹੈ ਕਿ ਅਜੇ ਉੱਥੇ ਟਾਈਮ ਲੱਗਦਾ ਹੈ। ਲੇਕਿਨ ਖੁਸ਼ਖਬਰੀ ਇਹੀ ਆ ਰਹੀ ਹੈ ਇਸ ਸਮੇਂ ਦੀ ਕਿ ਉੱਥੇ ਹੁਣ ਕੁਝ ਕੰਮ ਦੇ ਵਿੱਚ, ਵਰਕ ਪਰਮਿਟ ਦੇ ਵਿੱਚ ਕੁਝ ਤਬਦੀਲੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ 20 ਘੰਟੇ ਬੱਚੇ ਕੰਮ ਕਰਦੇ ਸੀ, ਹੁਣ ਉਹ 24 ਘੰਟੇ ਕੰਮ ਕਰ ਸਕਦੇ ਨੇ, ਮਤਲਬ 4 ਘੰਟੇ ਦੇ ਵਿੱਚ ਵਾਧਾ ਕੀਤਾ ਗਿਆ ਹੈ। ਔਰ ਮੈਂ ਦੱਸ ਦਿਆਂ, ਭੰਡ ਪੰਜਾਬ ਦੇ ਟੀਵੀ ਚੈਨਲ ਇਸ ਖਬਰ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਰੋਜ਼ ਕੁਛ ਨਾ ਕੁਛ ਅਜਿਹਾ ਸੋਸ਼ਲ ਮੀਡੀਆ ਤੇ ਆਉਂਦਾ ਰਹਿੰਦਾ ਹੈ। ਸੋ ਇਹ ਅਸਲੀ ਤਾਂ ਉਦੋਂ ਹੀ ਆਵੇਗੀ ਜਦੋਂ ਸਰਕਾਰਾਂ ਨੂੰ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਬੱਚਿਆਂ ਦੇ ਫੋਨ ਆਉਣੇ ਸ਼ੁਰੂ ਹੋ ਜਾਣਗੇ, ਪੇਰੈਂਟਸ ਨੂੰ ਦੱਸਿਆ ਜਾਏਗਾ ਕਿ ਸਾਡੇ ਕੁਛ 4 ਘੰਟੇ ਸਾਨੂੰ ਕੰਮ ਕਰਨ ਲਈ ਹੋਰ ਦਿੱਤੇ ਗਏ ਨੇ, ਵਗੈਰਾ ਵਗੈਰਾ। ਜਦੋਂ ਇਹ ਸਾਰਾ ਤਾਲਮੇਲ ਹੋਏਗਾ, ਉਸੇ ਵੇਲੇ ਹੀ ਇਸ ਖਬਰ ਦੀ ਅਸਲੀ ਜਿਹੜੀ ਪੁਸ਼ਟੀ ਹੋਵੇਗੀ। ਸੋ ਪੰਜਾਬੀ ਜਿੰਨੇ ਵੀ ਨੌਜਵਾਨ ਲੜਕੇ ਲੜਕੀਆਂ ਨੇ, ਤੁਸੀਂ ਇੱਧਰੋਂ ਦੇਖੋ ਕਿ 30 ਤੋਂ 40 40 ਲੱਖ ਰੁਪਈਆ ਖਰਚ ਕੇ ਪੰਜਾਬੀ ਜਿਹੜੇ ਨੌਜਵਾਨ ਲੜਕੇ ਲੜਕੀਆਂ ਨੇ, ਉਹ ਮਤਲਬ ਦੇਸ਼ਾਂ ਵਿਦੇਸ਼ਾਂ ਵਿੱਚ ਸਿਰਫ ਸਟੱਡੀ ਵਾਸਤੇ ਜਾਂਦੇ ਨੇ। ਠੀਕ ਹੈ, ਸਟੱਡੀ ਕਰਨ ਜਾਣਾ ਇਹ ਬਹੁਤ ਵੱਡੀ ਗੱਲ ਹੈ, ਲੇਕਿਨ ਕਿਤੇ ਨਾ ਕਿਤੇ ਹੁਣ ਦੀ ਸਰਕਾਰ ਨੇ ਕਾਫੀ ਜ਼ਿਆਦਾ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਜਿਹੜਾ ਬਦਲਾਵ ਕੀਤਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਿੰਨੀਆਂ ਕੁ ਚਿੰਤਤ ਨੇ, ਇਹ ਤਾਂ ਵਕਤ ਦੱਸੇਗਾ। ਲੇਕਿਨ ਫਿਲਹਾਲ ਇਸ 4 ਘੰਟੇ ਦੀ ਜਿਹੜੀ ਖਬਰ ਇਸ ਸਮੇਂ ਵਾਇਰਲ ਹੋ ਰਹੀ ਹੈ, ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਇਹ ਤਾਂ ਨੋਟੀਫਿਕੇਸ਼ਨ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਫਿਲਹਾਲ ਪੇਰੈਂਟਸ ਦੇ ਚਿਹਰੇ ਤੇ ਕਿਤੇ ਨਾ ਕਿਤੇ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ 4 ਘੰਟੇ ਦਾ ਟਾਈਮ ਜੇ ਵੱਧ ਗਿਆ ਤੇ ਉਸ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਬੱਚਿਆਂ ਨੂੰ ਆ ਉਹ ਹੋਰ ਰਾਹਤ ਮਿਲੇਗੀ। ਲੇਕਿਨ ਸਵਾਲ ਇੱਥੇ ਹੈ ਕਿ ਉਹਨਾਂ ਬੱਚਿਆਂ ਨੂੰ ਤਾਂ ਰਾਹਤ ਮਿਲ ਜਾਏਗੀ ਜਿਹੜੇ ਬੱਚੇ ਕੰਮ ਕਰਦੇ ਨੇ, ਜਿਹੜੇ ਬੱਚੇ ਅਜੇ ਆਲੇ ਦੁਆਲੇ ਕੰਮ ਦੀ ਤਲਾਸ਼ ਵਿੱਚ ਨੇ, ਜਿਨ੍ਹਾਂ ਨੂੰ ਕੰਮ ਹੀ ਨਹੀਂ ਮਿਲ ਰਿਹਾ, ਤੇ ਉਹ ਬੱਚੇ ਕੀ ਕਰ ਸਕਣਗੇ? ਉਹਨਾਂ ਨੂੰ ਵੀ ਕੰਮ ਮਿਲਣਾ ਚਾਹੀਦਾ ਹੈ। ਉਹਦੇ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਜਦੋਂ ਇੰਨੇ ਪੈਸੇ ਲਾ ਕੇ ਸਰਕਾਰ ਨੂੰ ਸਭ ਕੁਝ ਪੰਜਾਬੀ ਦੇ ਦਿੰਦੇ ਨੇ, 40-40, 30-30 ਲੱਖ ਰੁਪਈਆ ਲਾ ਕੇ, ਤਾਂ ਉਹ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੇਫ ਹੋਣਾ ਚਾਹੀਦਾ ਹੈ। ਸੋ ਦੋਸਤੋ, ਭੰਡ ਪੰਜਾਬ ਦੇ ਟੀਵੀ ਚੈਨਲ ਇਸ ਖਬਰ ਦੀ ਪੁਸ਼ਟੀ ਨਹੀਂ ਕਰਦਾ।